ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਭਈਆਂ ਦੀ ਗੁੰਡਾਗਰਦੀ ਨਹੀਂ ਚੱਲੂਗੀ ਨਹੀਂ ਚੱਲੇਗੀ ਨਹੀਂ ਚੱਲੇਗੀ ਪ੍ਰਵਾਸੀਆਂ ਦੀ ਗੁੰਡਾਗਰਦੀ ਚੱਲੇ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਬੋਲੇ ਦਰਨੇ ਤੋਂ ਬਾਅਦ ਸਬਜ਼ੀ ਮੰਡੀ ਹੁਸ਼ਿਆਰਪੁਰ ਦੇ ਤ੍ਰਿਸ਼ ਸਾਰੀ ਦੀ ਸਾਰੀ ਜਿਹੜੀ ਸਬਜ਼ੀ ਮੰਡੀ ਆ ਮੁਕੰਮਲ ਬੰਦ ਪ੍ਰਸ਼ਾਸਨ ਨੇ ਮੰਡੀ ਪਹਿਲਾਂ ਹੀ ਖਾਲੀ ਕਰਾ ਦਿੱਤੀ ਆ ਕੀ ਕਿਸੇ ਪਿੱਛੇ ਨੂੰ ਆ ਜਾ ਯਾਰ ਕਾਦੀ ਬੋਲ ਰਹੀ ਹੈ ਪਿੱਛੇ ਆ ਜਾ ਤੇ ਮੈਂ ਕਿਹ ਗੋਲ ਦਿਖਾਉਂ ਯਾਰ ਪ੍ਰਸ਼ਾਸਨ ਨੇ ਪਹਿਲਾਂ ਹੀ ਮੰਡੀ ਖਾਲੀ ਕਰਾ ਦਿੱਤੀ ਨਹੀਂ ਨਹੀਂ ਪਿੱਛੇ ਹੋ ਜਾ ਕਿ ਕਿਸੇ ਤੱਕ ਮੈਸੇਜ ਨਾ ਜਾ ਸਕੇ ਇਹਨਾਂ ਭਈਆਂ ਨੂੰ ਪਤਾ ਨਾ ਲੱਗ ਸਕੇ ਕੋਈ ਕੋਸਾ ਹੱਤ ਕਰੂਗੀ ਖੁੱਲ੍ਹੀ ਚੇਤਾਵਣੀਆਂ ਇੱਥੇ ਪੰਜਾਬੀਆਂ ਦੀਆਂ ਰੇਡੀਆਂ ਲਵਾਵਾਂਗੇ ਜੇ ਕਿਸੇ ਪਰਵਾਸੀ ਭਈਏ ਨੇ ਮੈਨੂੰ ਪਤਾ ਇੱਥੇ ਆਸੇ ਪਾਸੇ ਲੁਕੇ ਹੋਣੇ ਕਿਤੇ ਗਏ ਕਿਤੇ ਨਹੀਂ ਦੁਕਾਨਾਂ ਬੰਦ ਕੀਤੀਆਂ ਸਿਰਫ ਕੀ ਕਿਸੇ ਪ੍ਰਵਾਸੀ ਭਈਏ ਨੇ ਕਿਸੇ ਸਿੱਖ ਦੇ ਨਾਲ ਜਾਂ ਕਿਸੇ ਵੀ ਪੰਜਾਬੀ ਦੇ ਨਾਲ ਕੋਈ ਉਨੀਕੀ ਕੀਤੀ ਜਾਂ ਕਿਸੇ ਆਰਤੀ ਨੇ ਉਹਦੀ ਹੈਲਪ ਕੀਤੀ ਭਈਏ ਜੀ ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕਰਨ ਦੇ ਵਿੱਚ ਤੇ ਉਹ ਆਰਤੀ ਤੇ ਉਹ ਵਪਾਰੀ ਵੀ ਆਪਣਾ ਪੜਿਆ ਵਿਚਾਰ ਲਵੇ ਸਾਨੂੰ ਕਹੇ ਧਮਕੀਆਂ ਦਿੰਦੇ ਕਿ ਠੇਕੇਦਾਰਾਂ ਦੇ ਬੰਦਿਆਂ ਦੇ ਕੋਲ ਅਸਲਾ ਵਾ ਇਹ ਆ ਉਹ ਆ ਸਾਡੀ ਅਧੀ ਉਮਰ ਜ਼ੇਲ੍ਹਾਂ ਦੇ ਵਿੱਚ ਨਿਕਲੀ ਆ ਕੋਈ ਵੱਡਾ ਕੇਸ ਹੈ ਨਹੀਂ ਜਿਹੜਾ ਸਾਡੇ ਨੇ ਪਹਿਲਾਂ ਨਹੀਂ ਪਿਆ ਅਸੀਂ ਕੜਾ 302 307 ਐਕਸਪਲੋਜਿਵ ਵੈਕਟਰ ਸਾਰੇ ਕੇਸਾਂ ਦਾ ਸਾਹਮਣਾ ਪਹਿਲਾਂ ਵੀ ਕਰ ਚੁੱਕੇ ਆ ਤੇ ਹੁਣ ਵੀ ਅਸੀਂ ਪੰਜਾਬੀਆਂ ਦੇ ਨਾਲ ਹੱਕਾ ੜਾ ਕੇ ਖੜੇ ਆ ਜਿੱਦਾਂ ਅਸੀਂ ਚੰਡੀਗੜ੍ਹ ਬਾਈਪਾਸ ਸਵਰਨ ਫਾਰਮ ਦੇ ਲਾਗੇ ਵਿਹਲਾ ਕਰਾਇਆ ਇਹਨਾਂ ਪ੍ਰਵਾਸੀਆਂ ਤੋਂ ਜਿਨ੍ਹਾਂ ਨੇ ਇੱਕ ਪੰਜਾਬਣ ਬੀਬੀ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇੱਕ ਸਾਡੇ ਸਿੰਘ ਨੂੰ ਮਾਰਾ ਬੋਲਿਆ ਸੀ ਇਸ ਤਰ੍ਹਾਂ ਜੇ ਕਿਸੇ ਨੇ ਵਧੀਕੀ ਕੀਤੀ ਧੱਕੇਸ਼ਾਹੀ ਕੀਤੀ ਤੇ ਉਹ ਆਪਣਾ ਫੜਿਆ ਵਿਚਾਰ ਲਵੇ ਉਹਦੇ ਨਾਲ ਵੀ ਇਦਾਂ ਹੀ ਹੋਊਗਾ ਦੂਜੀ ਗੱਲ ਕਿਸੇ ਵੀ ਪੰਚ ਸਰਪੰਚ ਐਮਸੀ ਜਾਂ ਹੋਰ ਕਿਸੇ ਵੀ ਰਸੂਖਦਾਰ ਬੰਦੇ ਨੇ ਭਈਆਂ ਨੂੰ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਬਣਾ ਕੇ ਦਿੱਤੇ ਤੋਂ ਆਪਣੀ ਬੇਇੱਜ਼ਤੀ ਦਾ ਜ਼ਿੰਮੇਵਾਰ ਆਪ ਹੋਵੇਗਾ ਫੇਰ ਨੇ ਸਾਨੂੰ ਆਖਿਓ ਕਿ ਨੇਪਾਲ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ ਜਿੱਦਾਂ ਉਹਨਾਂ ਨੇ ਗੰਦੇ ਨਾਲਿਆਂ 'ਚ ਭਜਾ-ਭਜਾ ਕੇ ਮੰਤਰੀ ਕੁੱਟੇ ਆ ਫਿਰ ਇੱਜਾਂ ਹੀ ਇਹਨਾਂ ਦਾ ਹਾਲ ਹੋਊਗਾ ਅਜੇ ਵੀ ਸਾਡੇ ਕੋਲ ਭਈਆਂ ਦੀਆਂ ਸੁਫਾਰਸ਼ਾਂ ਲੈ ਕੇ ਹੁਣ ਉਹ ਨਹੀਂ ਹਰਦੇ ਪੰਜਾਬੀ ਸਾਡੇ ਸਿੱਖ ਭਰਾ ਕਈ ਤੇ ਅਸੀਂ ਹੁਣ ਜਥੇਬੰਦੀ ਦਾ ਨਾਂ ਨਹੀਂ ਲੈ ਸਕਦੇ ਸਾਡੀਆਂ ਸਰਮਹਾਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਆ ਕੇ ਲੜਦੇ ਆ ਵੀ ਸਾਡੇ ਭਈਏ ਵਸਾਓ ਤੁਸੀਂ ਭਈਏ ਕਿਉਂ ਕੱਢੇ ਇੱਥੋਂ ਗਲਤੀ ਇੱਕ ਕਰਦਾ ਦੂਜੇ ਦਾ ਫਰਜ਼ ਬਣਦਾ ਉਹਨੂੰ ਸਮਝਾਉਂਦਾ ਜੇ ਕੋਈ ਕੁਛ ਭਈਆ ਨੇ ਪੰਜਾਬਾਂ ਦੇ ਵੀ ਇੱਕ ਐਨ ਦੀ ਕੋਟਮਾਰ ਕੀਤੀ ਸੀ ਤਾਂ ਦੂਜਿਆਂ ਦਾ ਫਰਜ਼ ਬਣਦਾ ਸੀ ਕਿ ਉਹਨੂੰ ਫੜ ਕੇ ਪੰਦੀ ਸਜ਼ਾ ਦਿੰਦੇ ਉਹਨੂੰ ਸਮਝਾਉਂਦੇ ਵੀ ਤੇਰੇ ਕਰਕੇ ਸਾਡੇ ਅੱਗੇ ਵੀ ਕੰਡੇ ਪੀਟੇ ਜਾਣਗੇ ਪਰ ਇਹ ਇੱਕ ਦੂਜੇ ਨਾਲ ਲੜੇ ਵੀ ਹੁਣ ਤਾਂ ਵੀ ਇੱਕਦਮ ਲੜਾਈ ਨੂੰ ਕਰੜ ਕੇ ਤਿਆਰ ਹੋ ਜਾਂਦੇ ਆ ਜਦੋਂ ਵੀ ਕਿਸੇ ਪੰਜਾਬੀ ਦੇ ਨਾਲ ਲੜਾਈ ਹੁੰਦੀ ਆ ਤੇ ਪੁਲਿਸ ਵੀ ਇਹਨਾਂ ਦਾ ਸਾਥ ਦਿੰਦੀ ਆ ਜੇ ਕਿਸੇ ਸਿੱਖ ਜਾਂ ਮੁਸਲਮਾਨ ਵੀਰ ਦੇ ਨਾਲ ਧੱਕਾ ਹੁੰਦਾ ਉਥੇ ਕੋਈ ਨਾਲ ਨਹੀਂ ਖੜਦਾ ਪਰ ਜਦੋਂ ਇਹਨਾਂ ਦੇ ਨਾਲ ਧੱਕਾ ਹੁੰਦਾ ਤੇ ਸਾਰੇ ਆ ਜਾਂਦੇ ਆ ਤੇ ਕਾਮਰੇਡ ਵੀ ਮੇਰੀ ਗੱਲ ਕੰਨ ਖੋਲ ਕੇ ਸੁਣ ਲੈਣ ਚਾੜੇ ਇਹਨਾਂ ਦੇ ਹਮੈਤੀ ਬੰਦੇ ਨੇ ਬਹੁਤੇ ਜੇ ਇਹਨਾਂ ਦਾ ਕਿਸੇ ਨੇ ਸਾਥ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਖਾਲਸਾਈ ਰਵਾਇਤਾਂ ਦੇ ਅਨੁਸਾਰ ਨਹੀਂ ਚਿਠਿਆ ਜਾਵੇ